ਨਾਲ ਹਲਕਾ ਫਰੀਦਕੋਟ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ Rajwinder singh ਜੀ ਧਰਮਕੋਟ ਅਤੇ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਮੁੱਖ ਸੰਸਦੀ ਸਕੱਤਰ ਸਰਦਾਰ ਮਨਤਾਰ ਸਿੰਘ ਜੀ ਬਰਾੜ ਹਾਜ਼ਰ ਹਨ। ਅੱਜ ਇਹਨਾਂ ਦੇ ਗ੍ਰਹਿ ਵਿਖੇ ਸਰਦਾਰ Rajwinder singh ਧਰਮਕੋਟ ਜੀ ਨੂੰ ਚੋਣ ਪ੍ਰਚਾਰ ਲਈ ਸੱਦਿਆ ਗਿਆ। ਆਓ ਇਹਨਾਂ ਦੇ ਵਿਚਾਰ ਸੁਣਦੇ ਹਾਂ।
ਅਸੀਂ ਪਰਸੋਂ Rajwinder singh ਜੀ ਦੇ ਨਾਲ ਸਾਰੇ ਹਲਕਾ ਇੰਚਾਰਜ ਜੋ 9 ਦੇ 9 ਹੈਗੇ ਆ, ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਤੇ ਆਪਦਾ ਚੋਣ ਪ੍ਰਚਾਰ ਜਿਹੜਾ ਆਰੰਭ ਕੀਤਾ। ਉਸ ਤੋਂ ਬਾਅਦ ਸਾਡੀ ਮੀਟਿੰਗ ਰੱਖੀ ਗਈ ਸੀ। ਉਹਦੇ 'ਚ ਅਸੀਂ ਫੈਸਲਾ ਕੀਤਾ ਕਿ ਦਿਨ ਥੋੜ੍ਹੇ ਹੈ, ਹਲਕਾ ਵੱਡਾ ਹੈ ਤੇ ਆਪਾਂ ਕੱਲ੍ਹ ਤੋਂ ਹੀ ਕੰਮ ਸਟਾਰਟ ਕਰ ਦਈਏ। ਕੱਲ੍ਹ 16 ਤਰੀਕ ਸੀ, ਕੱਲ੍ਹ ਧਰਮਕੋਟ ਹਲਕਾ ਇਹਨਾਂ ਨੇ ਕੱਢਿਆ। ਅੱਜ 17 ਤਰੀਕ ਹੈ। ਅੱਜ ਅਸੀਂ ਕੋਟਕਪੂਰੇ ਹਲਕੇ ਦੇ ਵਿੱਚ 11 ਪ੍ਰੋਗਰਾਮ ਰੱਖੇ ਹੋਏ ਹੈ। ਪਹਿਲਾ ਕੋਟ ਸੁਖੀਏ ਸੀਗਾ, ਸਾਡਾ ਸਰਕਲ ਜਿਹੜਾ ਢੁੱਡੀ ਹੈ ਉੱਥੋਂ ਦਾ। ਦੂਸਰਾ ਜਿਹੜਾ ਸਰਕਲ ਸਾਡਾ ਚਹਿਲ ਹੈ, ਉਹਦਾ ਸਿੱਖਾਂ ਵਾਲੇ ਪਿੰਡ ਰੱਖਿਆ ਸੀ ਪ੍ਰੋਗਰਾਮ। ਤੀਸਰਾ ਸਾਡਾ ਸਰਕਲ ਜਿਹੜਾ ਕੋਟਕਪੂਰਾ ਦਿਹਾਤੀ ਹੈ, ਉਹਦਾ ਪ੍ਰੋਗਰਾਮ ਦਾਸ ਦੇ ਗ੍ਰਹਿ ਵਿਖੇ ਅੱਜ ਇੱਥੇ ਪਿੰਡ ਸੰਧਵਾਂ ਰੱਖਿਆ ਗਿਆ ਸੀ। ਹੁਣ ਜਿਹੜਾ ਚੌਥਾ ਪ੍ਰੋਗਰਾਮ ਹੈ ਸਾਡਾ, ਉਹ ਸਰਕਲ ਢੀਮਾਂ ਵਾਲੀ ਦਾ। ਢੀਮਾਂ ਵਾਲੀ ਸਾਡੇ ਸਰਕਲ ਪ੍ਰਧਾਨ ਹੈਗੇ ਆ ਗੁਰਪਿਆਰ ਸਿੰਘ ਦਿਓਲ, ਸਾਬਕਾ ਸਰਪੰਚ ਹੈ, ਉਹਨਾਂ ਦੇ ਘਰੇ ਰੱਖਿਆ। ਉਸ ਤੋਂ ਬਾਅਦ ਪੰਜਵਾਂ ਪ੍ਰੋਗਰਾਮ ਹੈ ਜਿਹੜਾ ਸਾਡਾ, ਉਹ ਪਿੰਡ ਮੌੜ ਰੱਖਿਆ। ਸਾਡੇ ਸਰਕਲ ਪ੍ਰਧਾਨ ਸਨੀ ਮੌੜ ਜੀ, ਉਹਨਾਂ ਨੇ ਪਿੰਡ ਦੇ ਵਿੱਚ ਇੱਕ ਜਗ੍ਹਾ ਸਾਂਝੀ, ਉਸ ਜਗ੍ਹਾ ਦੇ ਉੱਤੇ ਰੱਖਿਆ। ਉਸ ਤੋਂ ਬਾਅਦ ਫਿਰ ਸਾਡੇ ਕੋਟਕਪੂਰੇ ਦੇ ਆ ਪੰਜ ਪੰਜ ਛੇ ਛੇ ਵਾਰਡਾਂ ਦੇ ਇਕੱਠੇ ਪ੍ਰੋਗਰਾਮ ਰੱਖੇ ਹੋਏ ਆ। ਇਹ ਪਹਿਲਾ ਪ੍ਰੋਗਰਾਮ ਹੈਗਾ ਹਰੀਨੌਰ ਰੋਡ ਦੇ ਉੱਤੇ, ਦੂਸਰਾ ਪ੍ਰੋਗਰਾਮ ਹੈਗਾ ਸਿੱਖਾਂ ਵਾਲਾ ਰੋਡ ਦੇ ਉੱਤੇ, ਤੀਸਰਾ ਪ੍ਰੋਗਰਾਮ ਬੜੇ ਨਜ਼ਦੀਕੀ ਪਰਿਵਾਰ ਹੈ ਇਹਨਾਂ ਦਾ, ਸਰਦਾਰ ਗੁਰਦੇਵ ਸਿੰਘ Badal ਹੋਰਾਂ ਦੇ ਨਾਲ ਉਹਨਾਂ ਨੇ ਸਾਰੀ ਉਮਰ ਲਾਤੀ ਬਤੌਰ ਗਨਮੈਨ। ਹਾਲਾਂਕਿ ਉਹ ਰਿਟਾਇਰ ਤੋਂ ਸਬ ਇੰਸਪੈਕਟਰ ਹੋਏ ਆ, ਪਰ ਉਹ ਸ਼ੁਰੂ ਤੋਂ ਅਖੀਰ ਤੱਕ ਹੀ ਉਹਨਾਂ ਨਾਲ ਰਹੇ ਆ। ਉਹਨਾਂ ਦੇ ਘਰੇ ਰੱਖਿਆ, ਪੰਜ ਛੇ ਵਾਰਡ ਉੱਥੇ ਅਜਾਇਬ ਦੇ। ਤੇ ਪੰਜਵਾਂ ਪ੍ਰੋਗਰਾਮ ਹੈ ਜਿਹੜਾ ਸਾਡਾ ਸ਼ਹਿਰ ਦਾ, ਉਹ ਰੱਖਿਆ ਵਾ ਅਸੀਂ ਸਿੱਖਾਂ ਵਾਲਾ ਰੋਡ ਦੇ ਉੱਤੇ, ਇੱਕ ਮਾਤਾ ਮਹਿੰਦਰ ਕੌਰ ਚੈਰੀਟੇਬਲ ਟਰਸਟ ਹੈ, ਉਹਦੇ ਵਿੱਚ ਰੱਖਿਆ। ਤੇ ਛੇਵਾਂ ਪ੍ਰੋਗਰਾਮ ਸਾਡਾ ਜਿਹੜਾ ਹੈਗਾ ਸ਼ਹਿਰ ਦਾ ਵਾਰਡ ਹੈ ਜਿਹੜੇ, ਉਹਦਾ ਅਗਰਵਾਲ ਸਭਾ ਦੇ ਵਿੱਚ ਰੱਖਿਆ ਹੋਇਆ। ਤਕਰੀਬਨ 9 ਕੁ ਵਜੇ ਸਾਡੀ ਸਮਾਪਤੀ ਹੋ ਜਾਣੀ ਹੈ। ਤੇ ਸਾਨੂੰ ਬਹੁਤ ਭਰਪੂਰ ਜਿਹੜਾ, ਕਿਉਂਕਿ ਕੰਮ ਉੱਧਰੋਂ ਸੀਜ਼ਨ ਚੱਲ ਪਿਆ, ਕੰਬਾਈਨਾਂ ਚੱਲ ਪਈਆਂ, ਉਹਦੇ ਬਾਵਜੂਦ ਵੀ ਤੁਸੀਂ ਵੇਖਿਆ ਕਿ ਕਿੱਡੇ ਵੱਡੇ ਇਕੱਠ ਹੋਏ ਆ ਜਿਹੜੇ ਹੈਗੇ ਆ, ਔਰ ਬਹੁਤ ਲੋਕਾਂ ਵੱਲੋਂ ਸਾਨੂੰ ਜਿਹੜਾ ਹੈ ਸਹਿਯੋਗ ਮਿਲਿਆ ਅੱਜ ਜੋ ਅਸੀਂ ਵੇਖਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਹਿਯੋਗ ਵੱਧਦਾ ਹੀ ਜਾਣਾ ਹੈ। ਸੋ ਇਹਨਾਂ ਨੂੰ ਤਕੜੇ ਹੋ ਕੇ ਅਸੀਂ ਮਦਦ ਕਰਾਂਗੇ। ਸਾਰੇ ਹਲਕਾ ਇੰਚਾਰਜਾਂ ਨੇ ਇਹ ਗੱਲ ਦੀ ਕਸਮ ਖਾ ਲਈ ਹੈ ਬਸ ਇਹ Election ਹੈ ਜਿਹੜਾ, ਇਹ Rajwinder singh ਦਾ Election ਨਹੀਂ, ਇਹ ਅਸੀਂ ਆਪਣਾ Election ਸਮਝਣਾ ਤੇ ਆਪਣਾ Election ਸਮਝ ਕੇ ਲੜਨਾ ਹੈ ਤੇ ਆਪਦਾ ਪੂਰਾ ਅਖੀਰਲਾ ਜ਼ੋਰ ਲਾ ਦੇਣਾ Election ਤੇ।
ਬਰਾੜ ਸਾਹਿਬ, ਦੇਖਿਆ ਜਾਵੇ ਦੋ ਵੱਡੇ ਚਿਹਰੇ ਆ, ਜਿਵੇਂ ਹੰਸਰਾਜ ਹੰਸ ਆ ਬੀਜੇਪੀ ਦੇ ਵੱਲੋਂ, ਕਰਮਜੀਤ ਅਨਮੋਲ ਨੂੰ ਆਮ ਆਦਮੀ ਪਾਰਟੀ ਵੱਲੋਂ ਐਲਾਨਿਆ ਗਿਆ। ਇਹ ਇੱਕ ਲੋਕਲ ਉਮੀਦਵਾਰ ਦੇ ਵਜੋਂ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਉਤਾਰਿਆ ਗਿਆ। ਕਿੱਡਾ ਵੱਡਾ ਚੈਲੰਜ ਦੇਖਦੇ ਹੋ ਵੀ ਅੱਗੇ ਹੈਗਾ?
ਵੱਡੀ ਗੱਲ ਇਹ ਹੈ ਕਿ ਇਹ ਸਾਡੇ ਇਲਾਕੇ ਦੇ ਵਿੱਚ ਜਿਹੜਾ ਦਲਿਤ ਭਾਈਚਾਰਾ ਹੈ, ਉਹ ਜਿਹੜੀ ਵੱਡੀ ਗਿਣਤੀ ਹੈ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈ ਤੇ ਇਹ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬਿਲੋਂਗ ਕਰਦੇ Rajwinder singh ਹੋਰੀਂ। ਇਸ ਕਰਕੇ ਸਾਨੂੰ ਉੱਧਰੋਂ ਵੀ ਬੜਾ ਵੱਡਾ ਸਹਿਯੋਗ ਹੈ ਜਿਹੜਾ ਉਹ ਮਿਲਣ ਦੀ ਆਸ ਹੈਗੀ ਹੈ। ਬਾਕੀ ਸਾਰੇ ਭਾਈਚਾਰੇ ਅਕਾਲੀ ਦਲ ਨਾਲ ਜੁੜੇ ਹੋਏ ਜਿਹੜੇ, ਉਹਨਾਂ ਵੱਲ ਤਾਂ ਆਸ ਹੈਗੀ ਹੈਗੀ ਹੈ। ਬਾਕੀ ਰਾਮਗੜ੍ਹੀਆ ਭਾਈਚਾਰਾ ਹੋ ਗਿਆ ਜਾਂ ਸੁਨਿਆਰ ਭਾਈਚਾਰਾ ਹੋ ਗਿਆ, ਉਹਦੇ ਬਾਰੇ ਇਹਨਾਂ ਦੇ ਮੰਤਰੀ ਨੇ ਕਿਹੋ ਜਿਹੀਆਂ ਗਲਤ ਟਿੱਪਣੀਆਂ ਕੀਤੀਆਂ, ਉਹਦਾ ਵੀ ਅਸਰ ਇਹਨਾਂ ਦੇ ਉੱਤੇ ਪੈਣਾ ਹੈ ਇਸ ਗੱਲ ਦਾ। ਬਾਕੀ ਉਹ ਦੋਨੇ ਉਮੀਦਵਾਰ ਆ ਜਿਹੜੇ ਭਗਵਾਨ, ਜਿਹੜੇ ਹੰਸਰਾਜ ਹੰਸ ਹੈ, ਉਹਨਾਂ ਦੀ ਤਾਂ ਮੈਂ ਇੱਕ ਵੀਡੀਓ ਵੀ ਵੇਖੀ ਸੀ। ਉਹ ਕਹਿ ਰਹੇ ਆ ਕਿਸਾਨਾਂ ਦੇ ਬਾਰੇ ਕੋਈ ਗੱਲ ਕਰੋ। ਉਹ ਕਹਿ ਰਹੇ ਆ ਮੈਂ ਤਾਂ Election ਲੜਨੀ ਸੀ, ਇੱਕ ਵਾਰੀ ਜਿੱਤਣਾ ਸੀ, ਬਾਤ ਵਿਆਹੁਣੀ ਸੀ, ਬਾਤ ਹੀ ਹੈ, ਨਾ ਮੈਂ ਵੋਟਾਂ ਇੱਧਰੋਂ ਲੈਣੀਆਂ, ਨਾ ਮੈਂ ਵੋਟਾਂ ਉੱਧਰੋਂ ਲੈਣੀਆਂ। ਕਹਿਣ ਦਾ ਭਾਵ ਵੀ ਨਾ ਮੈਂ ਦਿੱਲੀ ਦੇ ਵਿੱਚੋਂ ਵੋਟਾਂ ਲੈਣੀਆਂ ਤੇ ਨਾ ਮੈਂ ਪੰਜਾਬ ਦੇ ਵਿੱਚੋਂ ਵੋਟਾਂ ਲੈਣੀਆਂ। ਪਰ ਬੀਜੇਪੀ ਨੇ ਫੇਰ ਲੈ ਆਂਦਾ ਤੇ ਹੁਣ ਇਹੋ ਜਿਹੇ ਬੰਦੇ ਨੂੰ ਵੋਟਾਂ ਦੇਣ ਦਾ ਕੀ ਫਾਇਦਾ? ਅਗਲੀ ਗੱਲ ਆ ਗਈ ਕਰਮਜੀਤ ਸਿੰਘ ਅਨਮੋਲ ਦੀ। ਉਹ ਲਹਿਰੇ ਗਾਗੇ ਸੰਗਰੂਰ ਦੇ ਵਿੱਚ ਕੋਲੇ ਉਹਨਾਂ ਦਾ ਪਿੰਡ ਹੈ, ਲਹਿਰੇ ਗਾਗੇ ਕੋਲੇ। ਉਹ ਵੀ ਬਾਹਰ ਦੇ ਉਮੀਦਵਾਰ ਹੈਗੇ ਆ ਔਰ ਉਹਨਾਂ ਨੂੰ ਬਤੌਰ ਐਕਟਰ ਤਾਂ ਆਪਾਂ ਜਾਣਦੇ ਆ, ਵੈਸੇ ਸ਼ਖਸੀਅਤ ਦੇ ਤੌਰ 'ਤੇ ਨਹੀਂ ਜਾਣਦੇ ਗੇ, ਪਰ ਐਕਟਰ ਅੱਗੇ ਵੀ ਆਪਾਂ ਜਿਤਾਇਆ ਸੀ ਇੱਥੋਂ ਸਨੀ ਦਿਓਲ ਨੂੰ, ਉਹ ਨਹੀਂ ਆਇਆ ਕਿਉਂਕਿ ਉਹਨਾਂ ਕੋਲੇ ਆਪਦਾ ਕੰਮ ਹੀ ਬਹੁਤ ਹੁੰਦਾ ਹੈ। ਉਹਨਾਂ ਨੂੰ ਸ਼ੂਟਿੰਗ ਕਰਨ ਵਾਸਤੇ ਕੈਨੇਡਾ ਵੀ ਜਾਣਾ ਪੈਂਦਾ ਹੈ, ਯੂਕੇ ਵੀ ਜਾਣਾ ਪੈਂਦਾ ਹੈ, ਬੰਬੇ ਜਾਣਾ ਪੈਂਦਾ ਹੈ, ਫਿਰ ਬਿਜ਼ੀ ਹੁੰਦੇ ਹੈ ਤੇ ਉਹ ਉਨੀ ਗੱਲ ਪੰਜਾਬ ਦੀ ਨਹੀਂ ਉੱਥੇ ਕਰ ਸਕਦੇ ਜਿੰਨੀ ਗੱਲ ਇੱਕ ਸਿਆਸੀ ਬੰਦਾ ਜਿਹਦਾ ਪਰਿਵਾਰਕ ਪਿਛੋਕੜ ਜਿਹੜਾ ਸਿਆਸੀ ਹੈ ਔਰ ਟਕਸਾਲੀ ਪਰਿਵਾਰ ਦੇ ਵਿੱਚੋਂ ਹੈ ਔਰ ਪੜ੍ਹਿਆ ਲਿਖਿਆ ਬੰਦਾ, ਇਹ ਸਾਰੇ ਉਮੀਦਵਾਰਾਂ ਨਾਲੋਂ ਵੱਧ ਪੜ੍ਹਿਆ ਲਿਖਿਆ ਬੰਦਾ ਇਹ। ਇਸ ਕਰਕੇ ਮਤਲਬ ਸਾਨੂੰ ਆਸ ਉਮੀਦ ਹੈ ਕਿ ਅਸੀਂ ਤਕੜੇ ਫਰਕ ਨਾਲ ਜਿਹੜਾ ਹੈਗਾ ਜਿੱਤਾਂਗੇ।
ਮੇਰਾ ਅਗਲਾ ਕੁਐਸਚਨ Rajwinder singh ਜੀ ਤੁਹਾਡੇ ਲਈ, ਮੁੱਦੇ ਕਿਹੜੇ ਰਹਿਣਗੇ ਫਰੀਦਕੋਟ ਹਲਕੇ ਦੇ ਲਈ?
ਦੇਖੋ, ਫਰੀਦਕੋਟ ਹਲਕੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜਿਹੜੇ ਹਜੇ ਤੱਕ ਕਿਸੇ ਨੇ ਵੀ ਧਿਆਨ ਦੇ ਵਿੱਚ ਨਹੀਂ ਕੀਤੇ। ਜਦੋਂ ਤੋਂ ਸਰਦਾਰ ਸੁਖਬੀਰ ਸਿੰਘ ਜੀ Badal ਇੱਥੋਂ ਬਣੇ ਨੇ ਐਮਪੀ, ਉਦੋਂ ਉਹਨਾਂ ਨੇ ਬਹੁਤ ਸਾਰੇ ਵਿਕਾਸ ਦੇ ਕਾਰਜ ਕਰਵਾਏ ਆ। ਸਿਹਤ ਸਹੂਲਤਾਂ ਨੂੰ ਤੋਂ ਲੈ ਕੇ ਅਮਨ ਕਾਨੂੰਨ ਔਰ ਨੌਜਵਾਨਾਂ ਦੇ ਲਈ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਕਬੱਡੀਆਂ ਪ੍ਰਮੋਟ ਕੀਤੀਆਂ ਪੰਜਾਬ ਦੇ ਵਿੱਚ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਅਕਾਲੀ ਦਲ ਵੇਲੇ ਹੋਇਆ, ਜਿਹੜੇ ਹੁਣ ਦੀਆਂ ਬਾਹਰ ਦੀਆਂ ਪਾਰਟੀਆਂ ਨੇ ਜਿਨ੍ਹਾਂ ਨੂੰ ਨਜ਼ਰਅੰਦਾਜ਼ ਕੀਤਾ ਔਰ ਜਿਸ ਦਾ ਖਮਿਆਜਾ ਪੰਜਾਬ ਭੁਗਤ ਰਿਹਾ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣਾ, ਉਹਨਾਂ ਦੇ ਲਈ ਰੁਜ਼ਗਾਰ ਪੈਦਾ ਕਰਨੇ ਆ, ਚੰਗੀਆਂ ਸਿਹਤ ਸਹੂਲਤਾਂ ਪੈਦਾ ਕਰਨੀਆਂ ਨੇ ਔਰ ਇੰਡਸਟਰੀ ਜਿਹੜੀ ਹੈ ਉਹ ਲੈ ਕੇ ਆਉਣੀ ਹੈ, ਅਮਨ ਤੇ ਕਾਨੂੰਨ ਨੂੰ ਯਕੀਨੀ ਬਣਾਉਣਾ ਹੈ ਔਰ ਖੇਡਾਂ ਨੂੰ ਪ੍ਰਮੋਟ ਕਰਨਾ ਹੈ। ਇਹ ਜਿਹੜੀਆਂ ਕੁਝ ਅਹਿਮ ਗੱਲਾਂ ਨੇ ਜਿਨ੍ਹਾਂ ਤੇ ਸ਼੍ਰੋਮਣੀ ਅਕਾਲੀ ਦਲ ਬੜੇ ਸੰਜੀਦਗੀ ਦੇ ਨਾਲ ਪਹਿਰਾ ਦੇਵੇਗਾ।
ਚਲੋ, ਇਹ ਸਨ ਸਰਦਾਰ Rajwinder singh ਜੀ ਧਰਮਕੋਟ, ਹਲਕਾ ਫਰੀਦਕੋਟ ਤੋਂ ਅਕਾਲੀ ਉਮੀਦਵਾਰ। ਤੁਸੀਂ ਦੇਖ ਰਹੇ ਹੋ Growing Punjab TV, cameraman ਧਰਮ ਸਿੰਘ ਦੇ ਨਾਲ ਗੁਰਮੀਤ ਸਿੰਘ। ਧੰਨਵਾਦ।